ਇੱਕ ਰੱਬ ਦੇ ਦਾਸ ਦੇ ਅੰਦਰ, ਜਿਹੜੇ ਅੰਦਰ ਇਦਾਂ ਦਾ ਆਤਮਾ ਪ੍ਰਭੂ ਨੇ ਪਾਇਆ ਏ। ਵੇਖੋ, ਕਬਰਸਤਾਨ ਦਾ ਮਸਲਾ ਤੇ ਸਰਕਾਰਾਂ ਕੋਲ ਹੱਲ ਨਹੀਂ ਹੋਇਆ ਤੇ ਸਾਡੇ ਇੱਕ ਰੱਬ ਦੇ ਦਾਸ ਨੇ ਕਰ ਦਿੱਤਾ। ਜੇ ਸਾਡੀਆਂ ਹੋਰ ਵੀ ਜਿੱਦਾਂ ਮਿਨਿਸਟਰੀਆਂ ਨੇ, ਜੇ ਸਾਰੇ ਇਦਾਂ ਦੀ ਸੋਚ ਰੱਖ ਲੈਣ ਤੇ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਸਭ ਤੋਂ ਵੱਡਾ ਮਸਲਾ ਕਬਰਸਤਾਨਾਂ ਦਾ, ਉਹ ਜਲਦ ਹੱਲ ਹੋਇਆ ਨਹੀਂ, ਹੱਲ ਹੋਇਆ ਹੀ ਪਿਆ ਵਾ, ਜੇ ਸਾਰੇ ਅਪੋਸਟਲ ਅੰਕੁਰ ਨਰੂਲਾ ਜੀ ਵਰਗੀ ਸੋਚ ਰੱਖ ਲੈਣ। ਉਹਨਾਂ ਦੀਆਂ ਵੀਡੀਓਜ਼ ਨੂੰ ਵੇਖ ਕੇ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ ਕਿ ਕਿੰਨੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਆਸਾਂ ਛੱਡ ਦਿੱਤੀਆਂ ਹੋਣਗੀਆਂ, ਕਦੀ ਸੋਚਿਆ ਵੀ ਨਹੀਂ ਹੋਏਗਾ ਕਿ ਸਾਡਾ ਘਰ ਬਣੇਗਾ ਜਾਂ ਕੋਈ ਜਿਹੜਾ ਉਹ ਅਪਾਹਿਜ ਆ। ਜਦੋਂ ਰੱਬ ਦੀ ਗੱਲ ਕਰਨੀ ਹੋਵੇ ਨਾ, ਸ਼ੈਤਾਨ ਨੂੰ ਬੜੀ ਅਲਰਜੀ ਹੁੰਦੀ ਆ, ਨੈਟਵਰਕ ਦੀ ਬਹੁਤ ਪ੍ਰੋਬਲਮ ਹੁੰਦੀ ਆ। ਸੋ ਉਹਨੇ ਕਦੀ ਸੋਚਿਆ ਵੀ ਨਹੀਂ ਹੋਵੇਗਾ ਕਿ ਮੈਂ ਆਪਣੀ ਰੋਜੀ ਰੋਟੀ ਦੇ ਲਈ ਮੈਨੂੰ ਇੱਕ ਵਧੀਆ ਕਨਵੈਂਸ ਮਿਲ ਜਾਏਗਾ, ਜਿੱਦਾਂ ਅਪੋਸਟਲ ਜੀ ਨੇ ਆਟੋ ਜਿਹੜੇ ਨੇ, ਈ ਰਿਕਸ਼ੇ ਜਿਹੜੇ ਉਹਨਾਂ ਨੂੰ ਦਿੱਤੇ ਨੇ। ਸੋ ਮੈਂ ਇਹ ਸਾਰੀਆਂ ਗੱਲਾਂ ਦੇ ਪਿੱਛੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਮੈਂ ਦਿਲ ਤੋਂ ਸਲਾਮ ਕਰਦਾ ਅਪੋਸਟਲ ਅੰਕੁਰ ਨਰੂਲਾ ਜੀ ਨੂੰ ਕਿ ਉਹ ਪ੍ਰਭੂ ਉਹਨਾਂ ਨੂੰ ਹੋਰ ਇਸਤੇਮਾਲ ਕਰੇ, ਦਿਨ ਰਾਤ ਚੁਗਣੀ ਉਹ ਤਰੱਕੀ ਕਰਨ ਔਰ ਆਪਣੀ ਕੌਮ ਦੇ ਲਈ ਉਹ ਸੇਵਾ ਕਰ ਸਕਣ। ਰੱਬ ਦੇ ਦਾਸ ਅਪੋਸਟਲ ਅੰਕੁਰ ਨਰੂਲਾ ਜੀ, ਸਾਡੀਆਂ ਦੁਆਵਾਂ ਹਮੇਸ਼ਾ ਤੁਹਾਡੇ ਨਾਲ ਨੇ। ਤੁਸੀਂ ਕੌਮ ਦੇ ਲਈ ਕੰਮ ਕਰੋ ਔਰ ਮੈਂ ਦਾਅਵੇ ਨਾਲ ਕਹਿਣਾ, ਤੁਹਾਡੇ ਦੁਆਰਾ ਸ਼ੁਰੂਆਤ ਕੀਤੀ ਗਈ ਇੱਕ ਦਿਨ ਪੰਜਾਬ ਦੇ ਵਿੱਚ ਇੱਕ ਨਵੀਂ ਬੇਦਾਰੀ ਲੈ ਕੇ ਆਏਗੀ, ਪੰਜਾਬ ਦੇ ਮਸੀਹਤ ਦੇ ਵਿੱਚ ਇੱਕ ਵੱਡਾ ਚਮਤਕਾਰ ਕਰੇਗੀ। ਤੁਹਾਡੇ ਨਾਂ ਦੇ ਵਿੱਚ ਪੰਜਾਬ ਦੀ ਮਸੀਹਤ ਵੱਡੇ ਪੱਧਰ ਦੇ ਉੱਤੇ ਆਪਣਾ ਨਾਮ ਰੋਸ਼ਨ ਕਰੇਗੀ, ਕਿਉਂਕਿ ਤੁਹਾਡੇ ਵਰਗੇ ਦਾਸ ਜਿਨ੍ਹਾਂ ਨੂੰ ਕ੍ਰਿਸਚੈਨਿਟੀ ਦਾ ਦਰਦ ਆ, ਉਹ ਆਪਣੇ ਦਰਦ ਨੂੰ ਰੱਖਦੇ ਹੋਏ ਆਪਣੇ ਲੋਕਾਂ ਦੇ ਲਈ ਕੰਮ ਕਰ ਰਹੇ ਨੇ। ਔਰ ਇਹ ਜਿਹੜੇ ਗੱਲਾਂ ਕਰਦੇ ਨਾ, ਉੱਥੇ ਦਾਨ ਪੁੰਨ ਇਕੱਠਾ ਹੁੰਦਾ, ਉੱਥੇ ਇਦਾਂ ਹੁੰਦਾ, ਉਹ ਇਦਾਂ ਲੋਕਾਂ ਦੇ ਉੱਤੇ ਲਾਉਂਦੇ ਵੀ ਨੇ। ਇਸ ਤੋਂ ਇਲਾਵਾ ਹਰ ਮਹੀਨੇ ਤੁਹਾਨੂੰ ਪਤਾ ਲੋਕਾਂ ਦੇ ਘਰਾਂ 'ਚ ਰਾਸ਼ਨ ਜਾਂਦਾ ਵਾ, ਹਰ ਮੰਥ ਵੱਡੇ ਗੱਡੀਆਂ ਭਰ ਕੇ, ਕੋਈ ਥੋੜਾ ਬਹੁਤਾ ਨਹੀਂ। ਜਿੱਦਾਂ ਉਹਨਾਂ ਨੂੰ ਰੋਜ਼ਗਾਰ ਦਿੱਤਾ। ਹੁਣ ਕਈ ਜਿਹੜੇ ਭੜਵੇ ਹੋਣੇ ਆ, ਜਿਨ੍ਹਾਂ ਨੇ ਗੱਲ ਚੁੱਕਣੀ ਆ, ਕਿ ਮੈਨੂੰ ਲੱਗਦਾ ਕਿ ਕਈ ਮੂੰਹ ਚੁੱਕ ਕੇ ਕਹਿਣਗੇ ਜੀ ਇਹ ਵੀ ਲਾਲਚ ਦੇ ਕੇ ਕ੍ਰਿਸਚਨ ਬਣਾਉਣ ਡੇ ਨੇ। ਉਹ ਪਹਿਲੇ ਸੋਚ ਲੈਣ, ਸਮਝ ਲੈਣ, ਖਾਸ ਤੌਰ ਤੇ ਸ਼ਰਮ ਨੂੰ ਹੱਥ ਪਾ ਲੈਣ ਕਿ ਜੇ ਤੁਸੀਂ ਕੁਝ ਚੰਗਾ ਕਰ ਨਹੀਂ ਜੇ ਸਕਦੇ ਤੇ ਜੇ ਕੋਈ ਕਰ ਰਿਹਾ ਤਾਂ ਉਹਨੂੰ ਕਰਨ ਦਿਓ, ਉਹਦੇ ਰਾਹ ਦੇ ਵਿੱਚ ਰੋੜਾ ਨਾ ਬਣਿਓ, ਉਹਨਾਂ ਨੂੰ ਕਰਨ ਦਿਓ। ਉਹ ਬੜਾ ਵੱਡਾ ਪ੍ਰਭੂ ਉਹਨਾਂ ਕੋਲ ਕੰਮ ਲੈ ਰਿਹਾ, ਕੋਈ ਛੋਟੀ ਮੋਟੀ ਗੱਲ ਨਹੀਂ ਹੈ ਜਿਹੜੇ ਕੰਮ ਉਹ ਕਰ ਰਹੇ ਨੇ। ਮੈਂ ਗੱਲ ਕਰਨ ਜਾ ਰਿਹਾ ਜੀ ਰੱਬ ਦੇ ਦਾਸ ਅਪੋਸਟਲ ਅੰਕੁਰ ਨਰੂਲਾ ਜੀ ਵੱਲੋਂ ਕਿ ਪਿਛਲੇ ਹਫਤੇ ਤੋਂ ਕਾਫੀ ਚੈਰਿਟੀ ਦੇ ਉਹ ਕੰਮ ਕਰ ਰਹੇ ਨੇ ਔਰ ਉਹ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਲੋਕਾਂ ਦੇ ਲਈ, ਜਿੱਦਾਂ ਕਹਿ ਸਕਦੇ ਹੋ ਨਾ ਸਰਪ੍ਰਾਈਜ਼, ਜਾਂ ਲੋਕਾਂ ਨੂੰ ਬੜਾ ਵਧੀਆ, ਜੋ ਗਰੀਬ ਨੇ, ਮਜ਼ਲੂਮ ਨੇ, ਜਿਹੜੇ ਵਿਚਾਰੇ ਕੁਝ ਕਰਨਾ ਚਾਹੁੰਦੇ ਨੇ, ਬਟ ਹਾਲਾਤ ਜਿਹੜੇ ਨੇ ਉਹ ਉਹਨਾਂ ਨੂੰ ਕਰਨ ਨਹੀਂ ਦੇ ਰਹੇ। ਸੋ ਪਤਾ ਨਹੀਂ ਕੁਝ ਰੀਜਨ ਕਰਕੇ ਮੈਨੂੰ ਕਮੈਂਟਸ ਤੁਹਾਡੇ ਲੱਭ ਨਹੀਂ ਰਹੇ। ਸੋ ਮਾਫੀ ਚਾਹੁੰਦਾ ਜੇ ਮੈਂ ਕਿਸੇ ਦੇ ਕਮੈਂਟ ਦਾ ਨਾ ਜਵਾਬ ਦੇ ਪਾਵਾਂ। ਪਰ ਉਹ ਮੈਂ ਕਹਿੰਦਾ ਬੜਾ ਹੀ ਵਧੀਆ ਇੱਕ ਰੱਬ ਦੇ ਦਾਸ ਦੇ ਅੰਦਰ ਜਿਹੜੀ ਸਪਿਰਿਟ ਇਸ ਵੇਲੇ ਕੰਮ ਕਰ ਰਹੀ ਹੈ, ਉਹ ਸੱਚਮੁੱਚ ਬੜੇ ਅਦਭੁਤ ਤਰੀਕੇ ਦੇ ਨਾਲ ਕੰਮ ਕਰਨ ਜਾ ਰਹੇ ਨੇ। ਸਨੀ ਜੈਂਤੀਪੁਰ ਜੀ, ਜੈ ਮਸੀਹ ਦੀ ਬ੍ਰਦਰ। ਸੋ ਮੈਂ ਉਹਨਾਂ ਦੀਆਂ ਵੀਡੀਓਜ਼ ਨੂੰ ਵੇਖ ਕੇ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ ਕਿ ਕਿੰਨੇ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਆਸਾਂ ਛੱਡ ਦਿੱਤੀਆਂ ਹੋਣਗੀਆਂ, ਕਦੀ ਸੋਚਿਆ ਵੀ ਨਹੀਂ ਹੋਏਗਾ ਕਿ ਸਾਡਾ ਘਰ ਬਣੇਗਾ ਜਾਂ ਕੋਈ ਜਿਹੜਾ ਅਪਾਹਿਜ ਆ। ਜਦੋਂ ਰੱਬ ਦੀ ਗੱਲ ਕਰਨੀ ਹੋਵੇ ਨਾ, ਸ਼ੈਤਾਨ ਨੂੰ ਬੜੀ ਅਲਰਜੀ ਹੁੰਦੀ ਆ, ਨੈਟਵਰਕ ਦੀ ਬਹੁਤ ਪ੍ਰੋਬਲਮ ਹੋਣ ਡਈ ਆ। ਸੋ ਉਹਨੇ ਕਦੀ ਸੋਚਿਆ ਵੀ ਨਹੀਂ ਹੋਵੇਗਾ ਕਿ ਮੈਂ ਆਪਣੀ ਰੋਜੀ ਰੋਟੀ ਦੇ ਲਈ ਮੈਨੂੰ ਇੱਕ ਵਧੀਆ ਕਨਵੈਂਸ ਮਿਲ ਜਾਏਗਾ, ਜਿੱਦਾਂ ਅਪੋਸਟਲ ਜੀ ਨੇ ਆਟੋ ਜਿਹੜੇ ਨੇ, ਈ ਰਿਕਸ਼ੇ ਜਿਹੜੇ ਉਹਨਾਂ ਨੂੰ ਦਿੱਤੇ ਨੇ। ਸੋ ਮੈਂ ਇਹ ਸਾਰੀਆਂ ਗੱਲਾਂ ਦੇ ਪਿੱਛੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਦਾਂ ਦਾ ਆਤਮਾ ਪ੍ਰਭੂ ਸਾਡੇ ਹਰੇਕ ਦਾਸ ਨੂੰ ਦੇਵੇ। ਵੇਖੋ, ਉਹਨਾਂ ਨੇ ਇੱਕ ਬਾਰ-ਬਾਰ ਇੱਕ ਸ਼ਬਦ ਦੁਹਰਾਇਆ ਕਿ ਜਿਹੜੀ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਆ ਕਬਰਸਤਾਨ ਦੀ, ਖਾਸ ਤੌਰ ਤੇ ਸਾਡੇ ਮਾਲਵੇ ਦੇ ਵਿੱਚ ਜਿੰਨੇ ਸਾਡੇ ਕ੍ਰਿਸਚੀਅਨ ਭਰਾ ਜਿਹੜੇ ਰਹਿੰਦੇ ਨੇ, ਉਹਨਾਂ ਦੇ ਲਈ ਇਹ ਬੜੀ ਵੱਡੀ ਸਮੱਸਿਆ ਵਾ ਕਿ ਜਦੋਂ ਉਹ ਕੋਈ ਅਣਹੋਣੀ ਹੋ ਜਾਂਦੀ ਆ, ਡੈੱਡ ਬੋਡੀ ਦਫਨਾਉਣ ਦੇ ਲਈ ਉਹਨਾਂ ਨੂੰ ਜਾਂ ਤੇ ਮਜਬੂਰੀ ਦੇ ਨਾਲ ਜਲਾਉਣਾ ਪੈਂਦਾ ਜਾਂ ਬੜੇ ਕਸ਼ਮਕਸ਼ ਦੇ ਨਾਲ ਉਹਨਾਂ ਨੂੰ ਆਪਣੇ ਮੁਰਦੇ ਨੂੰ ਕਿਤੇ ਜਾ ਕੇ ਦਫਨਾਉਣਾ ਪੈਂਦਾ। ਔਰ ਉਹਨਾਂ ਦੇ ਲਈ ਵੇਖੋ ਕਿੱਡੀ ਵੱਡੀ ਗੱਲ ਅਪੋਸਟਲ ਜੀ ਨੇ ਕਹਿ ਦਿੱਤੀ ਵੀ ਤੁਸੀਂ ਕਿਤੋਂ ਵੀ ਹੋ, ਕਿੱਥੋਂ ਵੀ ਹੋ, ਤੁਹਾਨੂੰ ਫੋਨ ਕਰਨ ਦੀ ਵੀ ਲੋੜ ਨਹੀਂ, ਤੁਹਾਨੂੰ ਪਰਮਿਸ਼ਨ ਲੈਣ ਦੀ ਵੀ ਲੋੜ ਨਹੀਂ, ਤੁਸੀਂ ਗੱਡੀ ਤੇ ਲੈ ਆਓ ਸ਼ਵ ਵਾਹਨ, ਜੇ ਤੁਹਾਡੇ ਕੋਲ ਨਹੀਂ ਅਵੇਲੇਬਲ, ਉਹ ਵੀ ਤੁਸੀਂ ਆਓ, ਉਹਦੇ ਵੀ ਮੈਂ ਪੈਸੇ ਦੇ ਦਾਂਗਾ, ਤੁਸੀਂ ਇੱਥੇ ਆਓ, ਆਪਣਾ ਮੁਰਦਾ ਦਫਨਾਓ ਤੇ ਆਪਣੇ ਘਰ ਨੂੰ ਜਾਓ। ਪਰ ਜੋ ਬੰਦਾ ਬਪਤਿਸਮਾ ਲੈ ਲੈਂਦਾ, ਉਹਦੀ ਬੋਡੀ ਮਰਨ ਤੋਂ ਬਾਅਦ ਕਿਸੇ ਹੋਰ ਰੀਤੀ ਰਿਵਾਜ ਦੇ ਨਹੀਂ, ਬਲਕਿ ਜੋ ਬਾਈਬਲ ਦੇ ਅਨੁਸਾਰ ਲਿਖਿਆ, ਉਸੇ ਰੀਤੀ ਰਿਵਾਜ ਦੇ ਨਾਲ ਹੀ ਦਫਨਾਈ ਜਾਣੀ ਚਾਹੀਦੀ ਆ। ਪਰ ਇਹ ਸ਼ਬਦਾਂ ਦੇ ਨਾਲ ਉਹਨਾਂ ਨੇ ਇੱਕ ਸ਼ਬਦ ਬਾਰ-ਬਾਰ ਬੋਲਿਆ ਕਿ ਚਾਹੇ ਤੁਸੀਂ ਕਦੀ ਮੇਰੇ ਵਿਰੋਧੀ ਵੀ ਰਹੇ ਹੋਏ ਹੋ, ਚਾਹੇ ਤੁਸੀਂ ਕਦੀ ਮੇਰੇ ਖਿਲਾਫ ਵੀ ਬੋਲੇ ਹੋਏ, ਚਾਹੇ ਤੁਸੀਂ ਕਿਸੇ ਵੀ ਮਿਸ਼ਨ ਦੇ ਹੋ, ਪਰ ਤੁਸੀਂ ਕ੍ਰਿਸਚੀਅਨ ਹੋ, ਮਿਸ਼ਨ ਤੁਹਾਡੀ ਕੋਈ ਵੀ ਆ, ਤੁਸੀਂ ਕਿਸੇ ਵੀ ਚਰਚ ਜਾਂਦੇ ਹੋ, ਇਹ ਨਹੀਂ ਕਿ ਤੁਸੀਂ ਮੇਰੇ ਹੀ ਚਰਚ, ਖਾਂਬੜਾ ਚਰਚ ਹੀ ਆਉਂਦੇ ਫੇਰ ਹੀ ਹੋ। ਔਰ ਮੈਨੂੰ ਲੱਗਦਾ ਕਿ ਵਾਕਈ ਇੱਕ ਰੱਬ ਦੇ ਦਾਸ ਦੇ ਅੰਦਰ, ਜਿਹੜੇ ਅੰਦਰ ਇਦਾਂ ਦਾ ਆਤਮਾ ਪ੍ਰਭੂ ਨੇ ਪਾਇਆ ਏ। ਵੇਖੋ, ਕਬਰਸਤਾਨ ਦਾ ਮਸਲਾ ਤੇ ਸਰਕਾਰਾਂ ਕੋਲ ਹੱਲ ਨਹੀਂ ਹੋਇਆ ਤੇ ਸਾਡੇ ਇੱਕ ਰੱਬ ਦੇ ਦਾਸ ਨੇ ਕਰ ਦਿੱਤਾ। ਜੇ ਸਾਡੀਆਂ ਹੋਰ ਵੀ ਜਿੱਦਾਂ ਮਿਨਿਸਟਰੀਆਂ ਨੇ, ਜੇ ਸਾਰੇ ਇਦਾਂ ਦੀ ਸੋਚ ਰੱਖ ਲੈਣ ਤੇ ਮੈਨੂੰ ਲੱਗਦਾ ਕਿ ਸਾਡਾ ਜਿਹੜਾ ਸਭ ਤੋਂ ਵੱਡਾ ਮਸਲਾ ਕਬਰਸਤਾਨਾਂ ਦਾ, ਉਹ ਜਲਦ ਹੱਲ ਹੋਇਆ ਨਹੀਂ, ਹੱਲ ਹੋਇਆ ਹੀ ਪਿਆ ਵਾ, ਜੇ ਸਾਰੇ ਅਪੋਸਟਲ ਅੰਕੁਰ ਨਰੂਲਾ ਜੀ ਵਰਗੀ ਸੋਚ ਰੱਖ ਲੈਣ।
ਔਰ ਜਿੱਦਾਂ ਉਹਨਾਂ ਨੂੰ ਰੋਜ਼ਗਾਰ ਦਿੱਤਾ, ਹੁਣ ਕਈ ਜਿਹੜੇ ਭੜਵੇ ਹੋਣੇ ਆ, ਜਿਨ੍ਹਾਂ ਨੇ ਗੱਲ ਚੁੱਕਣੀ ਆ ਕਿ ਮੈਨੂੰ ਲੱਗਦਾ ਕਿ ਕਈ ਮੂੰਹ ਚੁੱਕ ਕੇ ਕਹਿਣਗੇ ਜੀ ਇਹ ਵੀ ਲਾਲਚ ਦੇ ਕੇ ਕ੍ਰਿਸਚਨ ਬਣਾਉਣ ਡੇ ਨੇ। ਉਹ ਪਹਿਲੇ ਸੋਚ ਲੈਣ, ਸਮਝ ਲੈਣ, ਖਾਸ ਤੌਰ ਤੇ ਸ਼ਰਮ ਨੂੰ ਹੱਥ ਪਾ ਲੈਣ ਕਿ ਜੇ ਤੁਸੀਂ ਕੁਝ ਚੰਗਾ ਕਰ ਨਹੀਂ ਜੇ ਸਕਦੇ ਤੇ ਜੇ ਕੋਈ ਕਰ ਰਿਹਾ ਤਾਂ ਉਹਨੂੰ ਕਰਨ ਦਿਓ, ਉਹਦੇ ਰਾਹ ਦੇ ਵਿੱਚ ਰੋੜਾ ਨਾ ਬਣਿਓ, ਉਹਨਾਂ ਨੂੰ ਕਰਨ ਦਿਓ। ਉਹ ਬੜਾ ਵੱਡਾ ਪ੍ਰਭੂ ਉਹਨਾਂ ਕੋਲ ਕੰਮ ਲੈ ਰਿਹਾ, ਕੋਈ ਛੋਟੀ ਮੋਟੀ ਗੱਲ ਨਹੀਂ ਹੈ ਜਿਹੜੇ ਕੰਮ ਉਹ ਕਰ ਰਹੇ ਨੇ। ਉਹ ਤੁਸੀਂ ਸਾਰੇ ਹੀ, ਮੈਂ ਤੁਹਾਨੂੰ ਜਿਹੜੀ ਖਾਸ ਵੀਡੀਓ ਮੇਰੇ ਪਾਉਣ ਦਾ ਮਤਲਬ ਪਤਾ ਕੀ ਏ ਕਿ ਉਹਨਾਂ ਲਈ ਦੁਆ ਕਰੋ। ਵੇਖੋ, ਅਸੀਂ ਕਿੰਨੇ ਲੋਕ ਲੱਖਾਂ ਦੀ ਗਿਣਤੀ 'ਚ ਆਪਣੇ ਦੁੱਖ ਦਰਦ ਲੈ ਕੇ ਉੱਥੇ ਜਾਂਦੇ ਆ, ਹਨਾ? ਉਹ ਸਾਡੇ ਲਈ ਪ੍ਰਾਰਥਨਾ ਕਰਦੇ ਨੇ, ਉਹਨਾਂ ਦੀ ਟੀਮਾਂ ਸਾਡੇ ਲਈ ਪ੍ਰੇਅਰ ਕਰਦੀਆਂ ਨੇ, ਹੈਂ, ਤੇ ਉਹਨਾਂ ਦੀ ਦੁਆਵਾਂ ਦੇ ਨਾਲ ਸਾਡੇ ਦੁੱਖ ਕੱਟੇ ਜਾਂਦੇ ਨੇ, ਸਾਡੇ ਮਸਲੇ ਹੱਲ ਹੋ ਜਾਂਦੇ ਨੇ। ਪਰ ਅਸਲ ਦੇ ਵਿੱਚ ਉਹਨਾਂ ਨੂੰ ਵੀ ਪ੍ਰਾਰਥਨਾ ਦੀ ਲੋੜ ਆ। ਜੇ ਤੁਸੀਂ ਚਾਹੁੰਦੇ ਹੋ ਕਿ ਹੋਰ ਵੱਧ ਤੋਂ ਵੱਧ ਤੁਹਾਡੇ ਲਈ ਉਹ ਸੇਵਾ ਕਰਨ, ਹੋਰ ਵੱਧ ਤੋਂ ਵੱਧ ਤੁਹਾਡੇ ਲੋਕਾਂ ਦੇ ਲਈ ਉਹ ਕੰਮ ਕਰਨ, ਹੋਰ ਵੱਧ ਤੋਂ ਵੱਧ ਲੋਕ ਉਹਨਾਂ ਕੋਲ ਜਾ ਕੇ ਸ਼ਿਫਾਵਾਂ ਪਾਉਣ, ਤੇ ਇਹ ਨਾ ਸੋਚਿਆ ਕਰੋ ਕਿ ਰੱਬ ਦੇ ਦਾਸ ਨੂੰ ਪ੍ਰਾਰਥਨਾ ਦੀ ਲੋੜ ਨਹੀਂ ਆ। ਜਿੱਥੇ ਤੁਸੀਂ ਦੂਸਰਿਆਂ ਦੇ ਲਈ ਪ੍ਰਾਰਥਨਾ ਕਰਦੇ ਹੋ, ਰੱਬ ਦੇ ਦਾਸਾਂ ਲਈ ਵੀ ਪ੍ਰਾਰਥਨਾ ਜ਼ਰੂਰ ਕਰਿਆ ਕਰੋ। ਔਰ ਖਾਸ ਤੌਰ ਤੇ ਅਪੋਸਟਲ ਜੀ ਨੂੰ ਪ੍ਰਾਰਥਨਾ 'ਚ ਯਾਦ ਰੱਖੋ। ਮੈਂ ਤੇ ਰੋਜ਼ਾਨਾ ਪ੍ਰਭੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਹਾਡੇ ਅੱਗੇ ਗੱਲ ਕਰਨ ਲੱਗਾ ਕਿ ਮੈਂ ਰੋਜ਼ਾਨਾ ਰੱਬ ਦੇ ਦਾਸਾਂ ਲਈ ਪ੍ਰਾਰਥਨਾ ਕਰਦਾ, ਪਾਸਟਰ ਅੰਕੁਰ ਨਰੂਲਾ ਜੀ ਲਈ, ਪਾਸਟਰ ਬਜਿੰਦਰ ਸਿੰਘ ਜੀ ਲਈ, ਪਾਸਟਰ ਹਰਪ੍ਰੀਤ ਦਿਓਲ ਜੀ ਲਈ, ਪਾਸਟਰ ਪੌਲ ਦੀਨਾਕਰਨ ਜੀ ਦੇ ਲਈ, ਪਾਸਟਰ ਸੁਖਪਾਲ ਰਾਣਾ ਜੀ ਦੇ ਲਈ, ਔਰ ਹੋਰ ਵੀ ਜਿੰਨੇ ਮੇਰੇ ਰੱਬ ਦੇ ਦਾਸ ਨੇ, ਜਿਹੜੇ ਜਿਹੜੇ ਮੇਰੇ ਯਾਦ 'ਚ ਨੇ ਜਾਂ ਮੈਂ ਉਹਨਾਂ ਨੂੰ ਜਾਣਦਾ ਵਾਂ ਕਿ ਇਹ ਰੱਬ ਦੇ ਦਾਸ ਸੇਵਾ ਕਰਦੇ ਨੇ, ਮੈਂ ਡੇਲੀ ਰਾਤ ਉਹਨਾਂ ਦੇ ਲਈ ਪ੍ਰਾਰਥਨਾ ਕਰਦਾ ਵਾਂ। ਸੱਚਮੁੱਚ ਇਹ ਮੇਰਾ ਪ੍ਰਭੂ ਜਾਣਦਾ ਕਿ ਮੈਂ ਕੋਈ ਝੂਠ ਨਹੀਂ ਬੋਲ ਰਿਹਾ, ਕਿਉਂਕਿ ਮੇਰਾ ਦਿਲ ਕਹਿੰਦਾ ਕਿ ਉਹਨਾਂ ਨੂੰ ਸਾਡੀਆਂ ਦੁਆਵਾਂ ਦੀ, ਪ੍ਰਾਰਥਨਾਵਾਂ ਦੀ ਲੋੜ ਆ। ਤੇ ਤੁਸੀਂ ਸਾਰੇ ਹੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਔਰ ਮੈਂ ਦਿਲ ਤੋਂ ਸਲਾਮ ਕਰਦਾ ਅਪੋਸਟਲ ਅੰਕੁਰ ਨਰੂਲਾ ਜੀ ਨੂੰ ਕਿ ਉਹ ਪ੍ਰਭੂ ਉਹਨਾਂ ਨੂੰ ਹੋਰ ਇਸਤੇਮਾਲ ਕਰੇ, ਦਿਨ ਰਾਤ ਚੁਗਣੀ ਉਹ ਤਰੱਕੀ ਕਰਨ ਔਰ ਆਪਣੀ ਕੌਮ ਦੇ ਲਈ ਉਹ ਸੇਵਾ ਕਰ ਸਕਣ। ਰੱਬ ਦੇ ਦਾਸ ਅਪੋਸਟਲ ਅੰਕੁਰ ਨਰੂਲਾ ਜੀ, ਸਾਡੀਆਂ ਦੁਆਵਾਂ ਹਮੇਸ਼ਾ ਤੁਹਾਡੇ ਨਾਲ ਨੇ। ਤੁਸੀਂ ਕੌਮ ਦੇ ਲਈ ਕੰਮ ਕਰੋ ਔਰ ਮੈਂ ਦਾਅਵੇ ਨਾਲ ਕਹਿਣਾ, ਤੁਹਾਡੇ ਦੁਆਰਾ ਸ਼ੁਰੂਆਤ ਕੀਤੀ ਗਈ ਇੱਕ ਦਿਨ ਪੰਜਾਬ ਦੇ ਵਿੱਚ ਇੱਕ ਨਵੀਂ ਬੇਦਾਰੀ ਲੈ ਕੇ ਆਏਗੀ, ਪੰਜਾਬ ਦੇ ਮਸੀਹਤ ਦੇ ਵਿੱਚ ਇੱਕ ਵੱਡਾ ਚਮਤਕਾਰ ਕਰੇਗੀ। ਤੁਹਾਡੇ ਨਾਂ ਦੇ ਵਿੱਚ ਪੰਜਾਬ ਦੀ ਮਸੀਹਤ ਵੱਡੇ ਪੱਧਰ ਦੇ ਉੱਤੇ ਆਪਣਾ ਨਾਮ ਰੋਸ਼ਨ ਕਰੇਗੀ, ਕਿਉਂਕਿ ਤੁਹਾਡੇ ਵਰਗੇ ਦਾਸ ਜਿਨ੍ਹਾਂ ਨੂੰ ਕ੍ਰਿਸਚੈਨਿਟੀ ਦਾ ਦਰਦ ਆ, ਉਹ ਆਪਣੇ ਦਰਦ ਨੂੰ ਰੱਖਦੇ ਹੋਏ ਆਪਣੇ ਲੋਕਾਂ ਦੇ ਲਈ ਕੰਮ ਕਰ ਰਹੇ ਨੇ। ਔਰ ਇਹ ਜਿਹੜੇ ਗੱਲਾਂ ਕਰਦੇ ਨਾ, ਉੱਥੇ ਦਾਨ ਪੁੰਨ ਇਕੱਠਾ ਹੁੰਦਾ, ਉੱਥੇ ਇਦਾਂ ਹੁੰਦਾ, ਉਹ ਇਦਾਂ ਲੋਕਾਂ ਦੇ ਉੱਤੇ ਲਾਉਂਦੇ ਵੀ ਨੇ। ਇਹ ਤੋਂ ਇਲਾਵਾ ਹਰ ਮਹੀਨੇ ਤੁਹਾਨੂੰ ਪਤਾ ਲੋਕਾਂ ਦੇ ਘਰਾਂ 'ਚ ਰਾਸ਼ਨ ਜਾਂਦਾ ਵਾ, ਹਰ ਮੰਥ ਵੱਡੇ ਗੱਡੀਆਂ ਭਰ ਕੇ, ਕੋਈ ਥੋੜਾ ਬਹੁਤਾ ਨਹੀਂ, ਸੋ ਤੁਸੀਂ ਸਾਰੇ ਹੀ ਰੱਬ ਦੇ ਦਾਸ ਲਈ ਪ੍ਰਾਰਥਨਾ ਕਰੋ। ਆਪਾਂ ਸਾਰੇ ਮਿਲ ਕੇ ਉਹਨਾਂ ਲਈ ਪ੍ਰਾਰਥਨਾ ਕਰੀਏ ਕਿ ਪ੍ਰਭੂ ਉਹਨਾਂ ਨੂੰ ਇਸਤੇਮਾਲ ਕਰੇ। ਔਰ ਮੇਰੀ ਅੱਜ ਵੀਡੀਓ ਬਣਾਉਣ ਦਾ ਇਹੋ ਮਕਸਦ ਸੀਗਾ ਕਿ ਆਪਾਂ ਸ਼ਾਇਦ ਭੁੱਲ ਨਾ ਜਾਈਏ ਕਿ ਉਹਨਾਂ ਨੂੰ ਸਾਡੀ ਦੁਆਵਾਂ ਦੀ ਲੋੜ ਆ ਔਰ ਹਰੇਕ ਰੱਬ ਦੇ ਦਾਸ ਲਈ ਦੁਆ ਕਰੀਏ। ਜਿਹੜੇ ਰੱਬ ਦੇ ਦਾਸ ਕੋਲ ਅਸੀਂ ਕੁਝ ਲੈ ਕੇ ਆਉਂਦੇ ਆ, ਖੁਦਾ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ, ਉਹਨਾਂ ਨੂੰ ਅਸੀਂ ਸਿਹਤ ਬਖਸ਼ੇ। ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪ੍ਰਭੂ ਯੀਸ਼ੂ ਦੇ ਨਾਮ ਦੇ ਵਿੱਚ ਸਭਨਾਂ ਨੂੰ ਜੈ ਮਸੀਹ ਦੀ।
ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਔਰ ਅੱਗੇ ਲੋਕਾਂ ਤੱਕ ਪਹੁੰਚਾ ਕਿ ਲੋਕੀ ਵੀ ਪੂਰੀ ਸੱਚਾਈ ਨੂੰ ਜਾਣ ਸਕਣ। God bless you. ਔਰ Vishal Ramdasia ਚੈਨਲ ਦੇਖ ਰਹੇ, ਜੇਕਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੇ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ। God bless you. ਪਰਮੇਸ਼ਰ ਤੁਹਾਨੂੰ ਬਲੈਸ ਕਰੇ।